ਹਾਂਜੀ ਦੋਸਤੋ, ਸੋਸ਼ਲ ਮੀਡੀਆ ਸਟਾਰ deepika luthra ਬਾਰੇ ਤੁਸੀਂ ਸਾਰੇ ਜਾਣਦੇ ਹੋ, ਜੋ ਕਿ ਰੀਲਾਂ ਉੱਪਰ ਕਾਫੀ ਜ਼ਿਆਦਾ ਗੰਦ ਪਾਉਂਦੀ ਹੁੰਦੀ ਸੀ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਵੱਲੋਂ ਜੋ ਕਿ ਹੈ ਕਮਲ ਕੌਰ ਦਾ ਸੋਧਾ ਲਾਉਣ ਤੋਂ ਬਾਅਦ deepika luthra ਨੂੰ ਧਮਕੀ ਦਿੱਤੀ ਗਈ ਕਿ ਇਸ ਤੋਂ ਬਾਅਦ ਤੇਰੀ ਵਾਰੀ ਹੈ, ਨਹੀਂ ਤਾਂ ਸੁਧਰ ਜਾ, ਗੰਦ ਪਾਉਣਾ ਸੋਸ਼ਲ ਮੀਡੀਆ ਅਕਾਊਂਟ ਉੱਪਰ ਬੰਦ ਕਰ ਦੇ। ਕਿ ਦੋਸਤੋ, ਉਸ ਤੋਂ ਬਾਅਦ ਜੋ ਕਿ ਹੈ deepika luthra ਨੂੰ ਸਿਕਿਉਰਿਟੀ ਮਿਲਣ ਤੋਂ ਬਾਅਦ ਉਸਨੇ ਆਪਣਾ ਇੰਸਟਾਗਰਾਮ ਅਕਾਊਂਟ ਜੋ ਕਿ ਦੋਸਤੋ ਬੰਦ ਕਰ ਦਿੱਤਾ ਗਿਆ। ਉਸ ਵੱਲੋਂ ਜੋ ਕਿ ਆਪਣੇ ਇੰਸਟਾਗਰਾਮ ਅਕਾਊਂਟ ਉੱਪਰ ਕੋਈ ਵੀ ਐਕਟੀਵਿਟੀ ਨਹੀਂ ਕੀਤੀ ਗਈ। ਹੁਣ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ deepika luthra ਵੱਲੋਂ ਹਾਲਾਂਕਿ ਆਪਣਾ ਇੰਸਟਾਗਰਾਮ ਅਕਾਊਂਟ ਜੋ ਕਿ ਹੈ ਦੁਬਾਰਾ ਤੋਂ ਸ਼ੁਰੂ ਕਰ ਲਿਆ ਗਿਆ ਹੈ। ਉਸ ਵਿੱਚ ਉਸਨੇ ਦੋ ਪੋਸਟਾਂ ਸਾਂਝੀਆਂ ਕੀਤੀਆਂ ਹਨ ਕਿ ਦੋਵਾਂ ਪੋਸਟਾਂ ਉੱਪਰ ਜੋ ਕਿ ਉਸਨੇ ਆਪਣਾ ਚੁੰਨੀ ਲਈ ਹੋਈ ਹੈ ਕਿ ਵਧੀਆ ਜੋ ਕਿ ਹੈ। ਉਸ ਵੱਲੋਂ ਥੱਲੇ ਕੈਪਸ਼ਨ ਦੇ ਵਿੱਚ ਲਿਖਿਆ ਗਿਆ ਹੈ ਕਿ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਇਹ ਜੋ ਵੀ ਮੇਰੇ ਨਾਲ ਇਲਜ਼ਾਮ ਲੱਗ ਰਹੇ ਹਨ, ਇਸ ਚੀਜ਼ ਉੱਪਰ ਮੈਂ 2 ਮਹੀਨੇ ਪਹਿਲਾਂ ਹੀ ਮਾਫੀ ਮੰਗ ਲਈ ਸੀ, ਤਾਂ ਇਸ ਤੋਂ ਬਾਅਦ ਮੈਂ ਕੋਈ ਵੀ ਇਤਰਾਜ਼ਯੋਗ ਵੀਡੀਓ ਆਪਣੇ ਚੈਨਲ ਉੱਤੇ ਨਹੀਂ ਪਾਈ। ਫਿਰ ਵੀ ਜੇ ਅੱਗੇ ਲੱਗ ਰਿਹਾ ਹੈ ਕਿ ਗਲਤ ਕੀਤਾ ਸੀ, ਮੈਂ ਫਿਰ ਤੋਂ ਹੱਥ ਜੋੜ ਕੇ ਸਾਰਿਆਂ ਤੋਂ ਮਾਫੀ ਮੰਗਦੀ ਹਾਂ ਤੇ ਭਵਿੱਖ ਵਿੱਚ ਕਦੇ ਵੀ ਪੰਜਾਬ ਦਾ ਨਾਮ ਖਰਾਬ ਨਹੀਂ ਹੋਣ ਦੇਵਾਂਗੀ। ਉਸ ਵੱਲੋਂ ਅੱਗੇ ਹੱਥ ਜੋੜ ਕੇ ਸੌਰੀ ਲਿਖਿਆ ਗਿਆ ਹੈ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਲੋਕਾਂ ਵੱਲੋਂ ਵੀ ਉਸ ਨੂੰ ਕਾਫੀ ਵਧੀਆ ਬੋਲਿਆ ਗਿਆ ਹੈ ਕਿ ਸ਼ੁਕਰ ਹੈ ਕਿ ਤੈਨੂੰ ਵੀ ਅਕਲ ਆਈ, ਕਿ ਰੱਬ ਦਾ ਭਲਾ ਹੋਵੇ, ਕਿ ਤੈਨੂੰ ਮਾਫ ਕੀਤਾ ਜਾਵੇ। ਬਾਕੀ ਦੋਸਤੋ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵੱਲ। ਧੰਨਵਾਦ।